ਲਓ ਜੀ, ਆ ਦੋਵੇਂ ਫੀਮੇਲਾਂ ਜੀ, ਠੀਕ ਹੈ ਜੀ। ਦੂਜੀ ਫਿਰੋਜ਼ਪੁਰੀਆਂ ਦੇ ਵਿੱਚੋਂ ਇਹ ਚੈੱਕ ਕਰੋ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਲਓ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ। ਉਮੀਦ ਹੈ ਜੀ ਆਪਣੇ ਸਾਰੇ ਭਰਾ ਠੀਕ ਠਾਕ ਹੋਣਗੇ। ਲਓ ਜੀ ਦੋਸਤੋ, ਤੁਹਾਨੂੰ ਸ਼ੌਂਕ ਕਰਾਉਣ ਲੱਗੇ ਜੇ, ਸਿਆਲਕੋਟੀ ਫੀਮੇਲ ਆ, ਨਾਲ ਹੈਗੀ ਫਿਰੋਜ਼ਪੁਰੀ, ਤੇ ਆਪਣਾ ਮੰਨਾ ਵੀਰ ਆਪਣੇ ਨਾਲ ਆ, ਤੁਹਾਨੂੰ ਜਿਹੜਾ ਸ਼ੌਂਕ ਕਰਾਉਂਦਾ ਵਾ। ਲਓ ਵੀਰ ਜੀ, ਆ ਸਿਆਲਕੋਟੀ ਕਬੂਤਰੀ ਜੇ ਤੇ ਅੱਖ ਦਾ ਸ਼ੌਂਕ ਕਰ ਲਓ ਜੀ, ਬਿਲਕੁਲ ਮੈਲ ਖੋਰੀ ਜਿਹੜੀ ਇਹਦੀ ਅੱਖ ਹੈਗੀ ਜੇ, ਠੀਕ ਹੈ। ਦੂਜੀ ਅੱਖ ਦਾ ਵੀ ਸ਼ੌਂਕ ਕਰਾ ਦਿਓ ਜੀ, ਸੇਮ ਹੀ ਅੱਖ ਹੈਗੀ ਜੀ, ਇੱਕੋ ਜੀ। ਆਹ ਦੇਖੋ ਜੀ, ਆਹ ਲਓ ਜੀ, ਇਹ ਆਹ ਲਓ ਜੀ, ਵੇਖ ਲਓ ਜੀ ਮੇਰੇ ਭਰਾ, ਅੱਖ ਦੇ ਕੱਲੇ ਕੱਲੇ ਜਰਾਦ ਦਿਖਦੇ ਪਏ ਆ। ਤੇ ਆਹ ਇਹਦਾ ਪਰ ਜੇ ਦੋਸਤੋ, ਜਿਹੜੇ ਕਲਰ ਜਿਹੜੇ ਕਿਸੇ ਵੀਰ ਨੇ ਹੁਣ ਆਪ ਲਗਾਏ ਜੇ, ਠੀਕ ਹੈ ਜੀ। ਤੇ ਕਲਰ ਪੁਰਾਣੇ ਨਹੀਂ ਜੇ ਲੱਗੇ, ਪਾਰ ਦੀ ਉੱਦਾਂ ਫੀਮੇਲ ਹੋ ਸਕਦੀ ਹੈ, ਪਰ ਜਿਹੜੇ ਕਲਰ ਆ ਇਹ ਹੁਣ ਵੀ ਕਿਸੇ ਵੀਰ ਨੇ ਆਪ ਲਾਏ ਜੇ, ਕਿਉਂਕਿ ਮਾਦੀ ਤੇ ਬਹੁਤ ਹੀ ਵਧੀਆ ਵਾ, ਪਰ ਕੁੰਦਾ ਵਧੀਆ ਲੱਗਾ ਵਾ। ਆਹ ਦੇਖੋ ਜੀ, ਪਰ ਲਾਸਟ ਵਾਲੇ ਤਿੰਨ, ਠੀਕ ਹੈ ਜੀ, ਦੋ ਬਰਾਬਰ ਦੇ ਰੱਖਦੀ, ਬਿਲਕੁਲ ਕੋਈ ਲਾਗੇ ਲਾਗੇ ਹੀ ਹੈ, ਜ਼ਿਆਦਾ ਕੋਈ ਡਿਫਰੈਂਟ ਨਹੀਂ ਹੈਗਾ, ਤਿੰਨ ਪਰ ਹੈਗੇ ਆ। ਆਹ ਦੇਖੋ ਜੀ, ਠੀਕ ਹੈ ਜੀ, ਅੱਠਵਾਂ ਵੀ ਨਾਲ ਲੱਗਾ, ਨੌਵਾਂ ਤੇ ਦਸਵਾਂ ਬਰਾਬਰ ਆ। ਪਰ ਆਹ ਦੇਖੋ ਜੀ, ਸ਼ੌਂਕ ਕਰੋ ਜੀ, ਤੇ ਬਿਲਕੁਲ ਪਤਲਾ ਤੇ ਬਰੀਕ ਇਹਨੂੰ ਪਰ ਲੱਗਾ ਤੇ ਬਹੁਤ ਹੀ ਵਧੀਆ ਮਾਦੀ ਹੈਗੀ ਆ। ਤੇ ਆਹ ਦੇਖੋ, ਇਹਦੀ ਦੁਮ ਵੀ ਚੈੱਕ ਕਰ ਲਓ ਮੇਰੇ ਭਰਾ, ਠੀਕ ਹੈ। ਤੇ ਇਹਦੇ ਪੰਜਿਆਂ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ। ਆਪਣੇ ਜਿੰਨੇ ਵੀ ਆਪਾਂ ਨੂੰ ਪਿਆਰ ਕਰਦੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੰਜੀਵ ਚੌਹਾਨ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਫੇਰ ਤੁਹਾਨੂੰ ਅੱਖ ਦਾ ਇੱਕ ਵਾਰੀ ਸ਼ੌਂਕ ਕਰਾ ਦਈਏ ਕਲੋਜ਼ ਕਰਕੇ, ਕਿਉਂਕਿ ਬਹੁਤ ਜਿਹੜੀਆਂ ਵਾ ਘੱਟ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਵਾ ਸਿਆਲਕੋਟੀ ਦੇ ਵਿੱਚ। ਵੇਖੋ ਜੀ, ਜਰਾਦ ਕੱਲੇ ਕੱਲੀ ਅੱਖ ਦੇ, ਥੋੜ੍ਹੀ ਜ਼ੂਮ ਕਰੀ, ਸ਼ੌਂਕ ਕਰ ਲਓ ਜੀ ਆਪਣੇ ਭਰਾ। ਲਓ ਜੀ, ਵੇਖ ਲਓ ਜੀ, ਇਕੱਲੇ ਇਕੱਲੇ ਜਰਾਦ ਦਾ, ਕਿਉਂਕਿ ਆਪਣਾ ਜਿਹੜਾ ਮੋਬਾਇਲ ਆ ਦੋਸਤੋ, ਮੈਂ ਕਈ ਭਰਾਵਾਂ ਨੂੰ ਦੱਸ ਚੁੱਕਾ ਹੁਣ ਵੀ ਮੋਬਾਇਲ ਜਿਹੜਾ ਆਪਣਾ ਨਵਾਂ ਲੈਣ ਵਾਲਾ ਹੋ ਗਿਆ ਵਾ, ਕਿਉਂਕਿ ਇਹ ਜਿਹੜਾ ਵਾ ਫੋਕਸ ਜਿਹੜਾ ਘੱਟ ਕਰਦਾ ਵਾ। ਬਾਕੀ ਫਿਰ ਵੀ ਜਿੰਨਾ ਕੁ ਆਪਣੇ ਹੋ ਸਕਦਾ ਵਾ ਭਰਾਵਾਂ ਨੂੰ ਇਹਦਾ ਸ਼ੌਂਕ ਕਰਾਉਂਦੇ ਰਹੀਦਾ। ਹੁੰਦਲ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਆ। ਤੇ ਆਪਣੇ ਅੰਮ੍ਰਿਤਪਾਲ ਸਿੰਘ ਜੀ ਮਜੀਠੇ ਤੋਂ, ਅੰਮ੍ਰਿਤਪਾਲ ਸਿੰਘ ਜੀ ਖੇਮਕਰਨ ਤੋਂ, ਸੰਧੂ ਭਾਈ ਆਪਣੇ, ਉਹਨਾਂ ਦਾ ਵੀ ਧੰਨਵਾਦ ਹੈ। ਸਤਿੰਦਰ ਬਾਜਵਾ ਸਾਹਿਬ ਜੀ। ਲਓ ਜੀ, ਅੱਖ ਦਾ ਸ਼ੌਂਕ ਕਰੀ ਜਾਓ ਤੇ ਇਸ ਤੋਂ ਬਾਅਦ ਤੁਹਾਨੂੰ ਜਿਹੜੀ ਫਿਰੋਜ਼ਪੁਰੀ ਫੀਮੇਲ ਆ ਉਹਦਾ ਵੀ ਸ਼ੌਂਕ ਕਰਾਉਂਦੇ ਆ ਜੀ।
ਲਓ ਵੀਰ ਜੀ, ਆਹ ਫਿਰੋਜ਼ਪੁਰੀ ਫੀਮੇਲ ਆ ਗਈ ਜੀ, ਬਿਸਕੁਟੀ ਮੈਲੀ ਜਿਹੀ ਅੱਖ ਦੇ ਵਿੱਚ ਹੈਗੀ ਜੀ। ਆ ਵੀ ਫੇਰ ਲਓ ਜੀ ਵੀਰ ਜੀ, ਬਿਲਕੁਲ ਇਹਦੀ ਅੱਖ ਕਲੀਅਰ ਕਰਤੀ ਜੀ ਆਪਾਂ। ਦੇਖੋ ਜੀ, ਇਹਦੇ ਵਿੱਚ ਜਾਲੀਦਾਰ ਜਿਵੇਂ ਕਿ ਫਿਰੋਜ਼ਪੁਰੀ ਕਬੂਤਰੀਆਂ ਦੀ ਕਬੂਤਰੀ ਹੈਗੀ ਹੈ ਜੀ, ਜਿਵੇਂ ਉਹਨਾਂ ਦੀ ਅੱਖ ਹੁੰਦੀ ਹੈ ਸੇਮ ਹੀ ਉੱਦਾਂ ਦੀ ਅੱਖ ਹੈਗੀ ਆ, ਜਾਲੀਦਾਰ। ਲਓ ਜੀ ਦੋਸਤੋ, ਤੁਹਾਨੂੰ ਇਹਦਾ ਪਰ ਦਾ ਵੀ ਸ਼ੌਂਕ ਕਰਾਉਂਦੇ ਆ। ਆਪਣੇ ਸਤਿੰਦਰ ਬਾਜਵਾ ਸਾਹਿਬ ਜੀ, ਡਾਕਟਰ ਬਿਕਰਮਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਹੈ ਜੀ। ਉਸਤਾਦ ਕੱਲੂ ਮਾਲ ਜੀ, ਜੋਬਨ ਵੀਰ ਅੰਬਰਸਰੀਆ, ਗੁੱਡੂ ਭਾਜੀ ਜੀ, ਕਾਲਾ ਜੱਟ ਜੀ, ਰਵੀ ਚੌਹਾਨ ਜੀ, ਉਹਨਾਂ ਦਾ ਵੀ। ਠੀਕ ਹੈ ਜੀ। ਆਹ ਪਰ ਜੇ ਦਾ, ਆਹ ਜਿਹੜੇ ਇਹਨਾਂ ਦੇ ਪੰਜਿਆਂ ਦਾ ਵੀ ਸ਼ੌਂਕ ਕਰ ਲਓ ਜੀ। ਠੀਕ ਹੈ ਜੀ। ਲਓ ਜੀ, ਆਹ ਫੁੱਲ ਇਹਦਾ ਕਲਰ ਜੀ, ਫੁੱਲ ਤੁਹਾਨੂੰ ਕਲਰ ਦਿਖਾ ਦਿੰਦੇ ਆ। ਅੱਗੇ ਆਹ ਜਿਹੜਾ ਤੇ ਦੋਸਤੋ ਬੋਦੀ ਬੂਦੀ ਕੋਈ ਨਹੀਂ ਜੇ, ਆਹ ਕਿਤੇ ਕਬੂਤਰ ਨੇ ਚੁੰਝ ਚੁੰਝ ਮਾਰੀ ਤੇ ਉਦੋਂ ਦਾ ਨਾ ਇਹਦਾ ਮਾਸ ਜਿਹਾ ਵੱਧ ਗਿਆ। ਠੀਕ ਹੈ ਜੀ। ਤੇ ਇਹਦੇ ਤੁਹਾਨੂੰ ਛੱਡ ਕੇ ਇਹਨਾਂ ਦਾ ਸ਼ੌਂਕ ਕਰਾਉਂਦੇ ਆ। ਦੋਵੇਂ ਬਰੀਡਿੰਗ 'ਚੋਂ ਮਾਦੀਆਂ ਆਈਆਂ ਹੈਗੀਆਂ, ਕਿਸੇ ਵੀਰ ਨੇ ਬਰੀਡਿੰਗ 'ਚ ਪਾਈਆਂ ਸੀ ਜੇ। ਲੋ ਜੀ ਦੋਸਤੋ, ਆਹ ਸਿਆਲਕੋਟੀ ਜੀ ਫੀਮੇਲ ਜੇ। ਠੀਕ ਹੈ ਜੀ, ਦੋਵੇਂ ਬਰੀਡਿੰਗ ਦੇ ਵਿੱਚੋਂ ਆਈਆਂ ਜੀ। ਆਹ ਜਿਹੜੀ ਆ ਫਿਰੋਜ਼ਪੁਰੀ ਹੈ। ਲਓ ਜੀ, ਜਿਸ ਵੀਰ ਨੂੰ ਚਾਹੀਦੀ ਨੇ ਆਪਣੇ ਨਾਲ ਕੰਟੈਕਟ ਕਰ ਲਿਓ ਜੀ। 6239644081 ਆਪਣਾ WhatsApp number ਹੈਗਾ ਜੀ, ਤੇ WhatsApp 'ਤੇ ਆਪਣੇ ਨਾਲ ਕੰਟੈਕਟ ਕਰਿਓ ਜੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ, ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਤਿ ਸ਼੍ਰੀ ਅਕਾਲ।